ਸਤਿ ਸ਼੍ਰੀ ਅਕਾਲ ਜੀ, ਮੈਂ ਵਿਸ਼ਾਲ ਸ਼ਰਮਾ। ਇਸ ਸਮੇਂ ਅਸੀਂ ਵੇਰਕਾ ਬਾਈਪਾਸ ਤੇ ਇੱਕ ਨਿੱਜੀ ਰਿਜ਼ੋਰਟ ਦੇ ਬਾਹਰ ਖੜੇ ਹਾਂ। ਕੁਝ ਸਮਾਂ ਪਹਿਲਾਂ ਹੀ ਇੱਕ ਸਰਪੰਚ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਕਿ ਦੋ ਨੌਜਵਾਨ, ਅਣਪਛਾਤੇ ਨੌਜਵਾਨ ਰਿਜ਼ੋਰਟ ਦੇ ਅੰਦਰ ਆਉਂਦੇ ਨੇ ਅਤੇ ਉਹਨਾਂ ਵੱਲੋਂ ਸਰਪੰਚ ਦੇ ਉੱਤੇ ਫਾਇਰ ਕੀਤਾ ਜਾਂਦਾ ਹੈ। ਸਰਪੰਚ ਨੂੰ ਜਦੋਂ ਗੋਲੀਆਂ ਲੱਗੀਆਂ ਤੇ ਉਸ ਦੀ ਦੱਸਿਆ ਜਾ ਰਿਹਾ ਹੈ ਕਿ ਮੌਤ ਹੋ ਚੁੱਕੀ ਹੈ ਅਤੇ ਉਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਨੂੰ ਇਸ ਦੀ ਜਾਣਕਾਰੀ ਦਿੱਤੀ ਜਾਂਦੀ ਹੈ। ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚ ਕੇ ਜਾਂਚ ਕਰ ਰਹੇ ਨੇ। ਰਿਜ਼ੋਰਟ ਨੂੰ ਬਿਲਕੁਲ ਖਾਲੀ ਕਰ ਦਿੱਤਾ ਗਿਆ ਹੈ ਅਤੇ ਕਿਸੇ ਨੂੰ ਵੀ ਹੁਣ ਰਿਜ਼ੋਰਟ ਦੇ ਅੰਦਰ ਜਾਣ ਦੀ ਜੋ ਇਜਾਜ਼ਤ ਆ, ਉਹ ਨਹੀਂ ਦਿੱਤੀ ਜਾ ਰਹੀ। ਉਹ ਨੌਜਵਾਨ ਕੌਣ ਸੀ, ਹਜੇ ਉਹਨਾਂ ਦੀ ਕੋਈ ਵੀ ਪਹਿਚਾਣ ਨਹੀਂ ਹੋ ਪਾਈ। ਇੰਨਾ ਜ਼ਰੂਰ ਸਾਹਮਣੇ ਦੱਸਣ ਚ ਸਾਹਮਣੇ ਆਇਆ ਹੈ ਕਿ ਉਸ ਨੂੰ ਪਹਿਲਾਂ ਵੀ ਜੋ ਧਮਕੀਆਂ ਵਾ ਉਹ ਮਿਲੀਆਂ ਸੀ। ਲਗਾਤਾਰ ਸਰਪੰਚ ਨੂੰ ਧਮਕੀਆਂ ਮਿਲ ਰਹੀਆਂ ਸੀ। ਬੜੀ ਹੈਰਾਨੀ ਵਾਲੀ ਗੱਲ ਹੈ ਕਿ ਇੱਕ ਰਿਜ਼ੋਰਟ ਦੇ ਵਿੱਚ ਜੋ ਵਿਆਹ ਦਾ ਪ੍ਰੋਗਰਾਮ ਚੱਲ ਰਿਹਾ ਸੀ, ਉਸ ਪ੍ਰੋਗਰਾਮ ਤੇ ਦੋ ਅਣਪਛਾਤੇ ਨੌਜਵਾਨ ਰਿਜ਼ੋਰਟ ਦੇ ਅੰਦਰ ਆਉਂਦੇ ਨੇ ਅਤੇ ਗੋਲੀਆਂ ਮਾਰ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਦੱਸਿਆ ਜਾ ਰਿਹਾ ਕਿ ਜਿਸ ਸਰਪੰਚ ਦੀ ਮੌਤ ਹੋਈ ਹੈ, ਉਹ ਤਰਨਤਾਰਨ ਜ਼ਿਲ੍ਹੇ ਦਾ ਹੈ। ਤਰਨਤਾਰਨ ਜ਼ਿਲ੍ਹੇ ਦਾ ਸਰਪੰਚ ਅੰਮ੍ਰਿਤਸਰ ਦੇ ਵੇਰਕਾ ਬਾਈਪਾਸ ਤੇ ਨਿੱਜੀ ਰਿਜ਼ੋਰਟ ਦੇ ਵਿੱਚ ਪਹੁੰਚਦੇ ਨੇ ਅਤੇ ਜਦੋਂ ਉਹ ਇਸ ਜਗ੍ਹਾ ਤੇ ਪਹੁੰਚਦੇ ਨੇ, ਉਹਨਾਂ ਦੇ ਉੱਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ। ਗੋਲੀਆਂ ਲੱਗਣ ਦੇ ਨਾਲ ਸਰਪੰਚ ਦੀ ਦੱਸਿਆ ਜਾ ਰਿਹਾ ਹੈ ਕਿ ਮੌਤ ਹੋ ਚੁੱਕੀ ਹੈ। ਪੁਲਿਸ ਪ੍ਰਸ਼ਾਸਨ ਇਸ ਜਗ੍ਹਾ ਤੇ ਪਹੁੰਚਿਆ ਹੈ, ਦਰਵਾਜ਼ੇ ਬੰਦ ਕਰ ਦਿੱਤੇ ਗਏ ਨੇ, ਕਿਸੇ ਨੂੰ ਵੀ ਅੰਦਰ ਜਾਣ ਦੀ ਜੋ ਇਜਾਜ਼ਤ ਆ ਉਹ ਨਹੀਂ ਦਿੱਤੀ ਜਾ ਰਹੀ। ਤੁਹਾਨੂੰ ਦਿਖਾਉਂਦੇ ਹਾਂ ਕਿ ਦੱਸਿਆ ਜਾ ਰਿਹਾ ਕਿ ਇਸ ਜਗ੍ਹਾ ਤੋਂ ਇਸ ਜਗ੍ਹਾ ਤੋਂ ਮੋਟਰਸਾਈਕਲ ਆਪਣਾ ਲਗਾ ਕੇ ਉਹ ਨੌਜਵਾਨ ਰਿਜ਼ੋਰਟ ਦੇ ਅੰਦਰ ਜਾਂਦੇ ਨੇ। ਇਸ ਜਗ੍ਹਾ ਤੇ ਅੱਗੇ ਜਾ ਕੇ ਉਹਨਾਂ ਵੱਲੋਂ ਜਿਹੜਾ ਮੋਟਰਸਾਈਕਲ ਆ ਉਹ ਖਿਲਾਰਿਆ ਗਿਆ ਸੀ। ਜਦੋਂ ਉਹ ਗੋਲੀਆਂ ਚਲਾ ਕੇ ਇੱਥੋਂ ਨਿਕਲਦੇ ਨੇ, ਕਾਫੀ ਵਾਰ ਉਹਨਾਂ ਵੱਲੋਂ ਪਹਿਲਾਂ ਮੋਟਰਸਾਈਕਲ ਸਟਾਰਟ ਕੀਤਾ ਜਾਂਦਾ ਹੈ, ਮੋਟਰਸਾਈਕਲ ਸਟਾਰਟ ਨਹੀਂ ਹੁੰਦਾ। ਜਦੋਂ ਮੋਟਰਸਾਈਕਲ ਸਟਾਰਟ ਹੁੰਦਾ ਹੈ ਤਾਂ ਇਸ ਰਸਤੇ ਹੀ ਜਿਹੜੇ ਦੱਸਿਆ ਜਾ ਰਿਹਾ ਕਿ ਨੌਜਵਾਨ ਇਸ ਜਗ੍ਹਾ ਤੋਂ ਫਰਾਰ ਹੋਏ ਨੇ ਅਤੇ ਹੱਥ ਦੇ ਵਿੱਚ ਉਹਨਾਂ ਦੇ ਪਿਸਤੌਲ ਸੀ। ਜਦੋਂ ਇੱਥੋਂ ਰੋਕਣ ਦੀ ਵੀ ਕਿਸੇ ਵੱਲੋਂ ਕੋਸ਼ਿਸ਼ ਕੀਤੀ ਗਈ ਤੇ ਕਿਸੇ ਨੇ ਵੀ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਵੱਲੋਂ ਉਹ ਪਿਸਤੌਲ ਦਿਖਾ ਕੇ ਉੱਥੋਂ ਫਰਾਰ ਹੋਏ ਨੇ ਅਤੇ ਹੁਣ ਪੁਲਿਸ ਅਧਿਕਾਰੀਆਂ ਵੱਲੋਂ ਉਹਨਾਂ ਦੋਨਾਂ ਨੌਜਵਾਨਾਂ ਦੀ ਜਿਹੜੀ ਭਾਲ ਆ ਉਹ ਕੀਤੀ ਜਾ ਰਹੀ ਹੈ। ਸਰ, ਕੀ ਨਾਮ ਹੈ ਜੀ ਆਪਣਾ?
ਸਰ, ਨਿਰਮਲਜੀਤ ਸਿੰਘ ਜੀ।
ਸਰ, ਕੀ ਮਾਮਲਾ ਕੀ ਹੈ ਸਰ?
ਸਰ, ਅਸੀਂ ਤਾਂ ਮਤਲਬ ਅਹ, ਪ੍ਰੋਗਰਾਮ ਤੇ ਆਏ ਸੀ ਫੰਕਸ਼ਨ ਵੇਖਣ ਵਾਸਤੇ। ਤੇ ਸਰਪੰਚ ਸਾਹਿਬ ਸੀਗੇ ਬਲਟੋਆ ਸਰਪੰਚ ਅਹ, ਪਿੰਡ ਤੋਂ, ਤੇ ਉਹਨਾਂ ਨੇ ਮਤਲਬ ਇਦਾਂ ਬੈਠੇ ਸੀ ਤੇ ਚਲੋ ਉਹਨਾਂ ਨੂੰ ਦੋ ਬੰਦਿਆਂ ਨੇ ਫੈ- ਗੋਲੀ ਲਾਈ, ਮਾਰੀ ਸਿਰ 'ਚ, ਤੋਂ ਦੋਵੇਂ ਉਹ ਮੌਕੇ ਤੇ ਡੈਥ ਹੋ ਗਈ ਇਹਨਾਂ ਦੀ।
ਤੇ ਕੌਣ ਸੀ ਉਹ, ਲੱਗਾ ਪਤਾ ਕੌਣ?
ਨਹੀਂ ਜੀ, ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ।
ਇਹ ਵੀ ਨਹੀਂ ਪਤਾ ਕਿ ਉਹ ਵਿਆਹ 'ਚ ਸੱਦੇ ਗਏ ਸੀ ਜਾਂ
ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ। ਉਹ ਬੰਦਾ ਅਚਨਚੇਤ ਹੀ ਆਇਆ ਕਿਤੇ, ਜਦੋਂ ਮਤਲਬ ਆਪਣੇ ਤਰੀਕੇ ਨਾਲ ਆਇਆ, ਉਹ ਰੱਬ ਜਾਣੇ ਕਿੱਦਾਂ ਆਇਆ ਕਿੱਦਾਂ ਨਹੀਂ, ਇਹਦੇ ਬਾਰੇ ਹਾਂਜੀ, ਪਹਿਲਾਂ ਇੱਕ ਦੋ ਵਾਰੀ ਹੋਇਆ ਸੀ ਇਦਾਂ ਦਾ।
ਪਹਿਲਾਂ ਵੀ ਹਮਲੇ ਹੋਏ
ਸਰ, ਵਿਧਾਇਕ ਜੀ ਵੀ ਮੌਕੇ ਤੇ ਮੌਜੂਦ ਸਨ ਇੱਧਰ ਜਦੋਂ ਇਹ ਗੋਲੀकांਡ ਹੋਇਆ?
ਦੇਖੋ, ਉਹਨਾਂ ਦਾ ਕੋਈ ਗੁਨਾਹ ਥੋੜੀ, ਉਹ ਤਾਂ ਚਲੋ ਆਪਾਂ ਫੰਕਸ਼ਨ ਸਾਰੇ ਆਉਣੇ ਹੀ ਆ।
ਨਹੀਂ ਨਹੀਂ, ਜਦੋਂ ਗੋਲੀ ਚੱਲੀ ਵਿਧਾਇਕ ਇੱਥੇ ਹੈਗੇ ਸੀ ਕਿ ਚਲੇ ਗਏ?
ਵਿਧਾਇਕ ਪਹੁੰਚੇ ਸੀ।
ਉਹ ਅੰਦਰ ਖਾਣਾ ਖਾ ਰਹੇ ਸੀ ਚੰਦ ਵੱਲੋਂ। ਹਾਂ, ਅਪ-
ਉਹ ਖਾਣਾ ਖਾ ਰਹੇ ਸੀ।
ਸਰ, ਪਹਿਲੇ ਵੀ ਸੁਣਨ ਚ ਆਇਆ ਕਿ ਕੋਈ ਧਮਕੀ ਵਗੈਰਾ ਵੀ ਮਿਲੀ ਸੀ ਉਹਨਾਂ ਨੂੰ।
ਹਾਂਜੀ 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 ਇਦਾਂ ਦਾ ਹੈ ਸੀ।
ਤੁਹਾਡਾ ਨਾਮ ਕੀ ਹੈ, ਕਿੱਥੋਂ ਹੈ ਜੀ? ਤਾਂ ਬਿਲਕੁਲ
ਸਾਰਾ ਜੀ ਕਹੀਂ ਬੋਲਦੇ ਪਿੰਡ ਤੋਂ ਹੀ ਹੈ ਜੀ, ਭਿੱਖੀਵਿੰਡ ਸਾਡਾ ਪਿੰਡ ਜੀ।
ਭਾਜੀ ਇੱਕ
ਨਿਰਮਲਜੀਤ ਸਿੰਘ ਜੀ।
ਭਾਈ ਸਾਹਿਬ, ਇੱਕੋ ਮਿੰਟ ਜੀ। ਜੀ
ਇਹ ਮੈਰੀਗੋਲਡ ਪੈਲੇਸ ਅੰਮ੍ਰਿਤਸਰ ਦੇ ਵਿੱਚ ਹੈਗਾ। ਇੱਥੇ ਇੱਕ ਵਿਆਹ ਦਾ ਪ੍ਰੋਗਰਾਮ ਚੱਲ ਰਿਹਾ ਸੀ, ਜਿੱਥੇ ਜਰਮਲ ਸਿੰਘ ਇੱਕ ਜਿਹੜੇ ਅ, ਤਰਨਤਾਰਨ ਤੋਂ ਜਿਹੜੇ ਇੱਥੇ ਫੰਕਸ਼ਨ ਅਟੈਂਡ ਕਰਨ ਵਾਸਤੇ ਆਏ ਸੀ, ਉਹਨਾਂ ਨੂੰ ਕੁਝ ਇੱਥੇ ਵਿਅਕਤੀ ਜਿਹੜੇ ਜਿਨ੍ਹਾਂ ਨੇ ਆ ਕੇ ਗੋਲੀ ਮਾਰੀ, ਉਹਨਾਂ ਦੀ ਅਨਫੋਰਚੂਨਟਲੀ ਉਹਨਾਂ ਦੀ ਜਿਹੜੀ ਹੈਗੀ ਆ ਪਤਾ ਲੱਗਾ ਡੈਥ ਹੋਈ ਹੈ। ਸੋ ਅਸੀਂ ਅੱਗੇ ਜਿਹੜਾ ਇਮੀਡੀਏਟਲੀ ਕਾਰਵਾਈ ਕਰ ਰਹੇ ਸੀ।
ਸਰ, ਕੌਣ ਸੀ ਉਹ ਲੋਕ?
ਉਹ ਸਾਰਾ ਅਜੇ ਹੁਣ ਦੇਖ ਰਹੇ ਹਾਂ, ਤੁਹਾਡੇ ਸਾਹਮਣੇ ਅਜੇ ਮੌਕੇ ਤੇ ਆਏ ਹੈਗੇ, ਸਾਰਾ ਦੇਖ ਰਹੇ ਹਾਂ ਇਮੀਡੀਏਟਲੀ ਉਹਨੂੰ।
ਸਰ, ਸਰ ਦੱਸਿਆ ਜਾ ਰਿਹਾ ਕਿ ਉਸ ਨੂੰ ਫਿਰੌਤੀਆਂ ਦੀ ਕਾਲ ਆ ਰਹੀ ਸੀ, ਧਮਕੀ ਮਿਲੀ ਹੋਈ ਸੀ ਜਾਨੋਂ ਮਾਰਨ ਦੀ, ਔਰ ਪੁਲਿਸ ਨੂੰ ਵੀ ਦਰਖਾਸਤ ਦਿੱਤੀ ਗਈ ਉਸ ਵੱਲੋਂ।
ਫਿਰੌਤੀ ਦਾ ਕਾਲ ਆ ਰਹੀ। ਇਹ ਫਰੋਤੀ।
ਇਹਦੇ ਵਿੱਚ ਦੇਖੋ, ਉਹ ਤਰਨਤਾਰਨ ਦੇ ਰਹਿਣ ਵਾਲੇ ਸੀਗੇ। ਇਸ ਬਾਰੇ ਤਰਨਤਾਰਨ ਪੁਲਿਸ ਬਾਰੇ ਜਿਹੜਾ ਜ਼ਿਆਦਾ ਉਹ ਤੁਹਾਨੂੰ ਦੱਸ ਸਕਦੇ, ਕਿਉਂਕਿ ਉੱਥੋਂ ਦੇ ਅ, ਰਿਹਾਇਸ਼ੀ ਸੀਗੇ। ਸਾਡੇ ਤੇ ਇੱਥੇ ਅੰਮ੍ਰਿਤਸਰ ਇੱਕ ਫੰਕਸ਼ਨ ਅਟੈਂਡ ਕਰਨ ਵਾਸਤੇ ਉਹ ਆਏ ਸੀਗੇ। ਉਹ ਚੀਜ਼ ਨੂੰ ਹੁਣ ਜਦ ਸਾਡਾ ਅਸੀਂ ਇਮੀਡੀਏਟਲੀ ਉੱਤੇ ਕਾਰਵਾਈ ਅਸੀਂ ਕਰ ਰਹੇ ਹਾਂ, ਅੱਗੇ ਤਫਤੀਸ਼ ਕਰ ਰਹੇ ਹਾਂ। ਜੋ ਜੋ ਚੀਜ਼ ਇਮੀਡੀਏਟਲੀ ਜੋ ਚੀਜ਼ ਸਾਹਮਣੇ ਆਏਗੀ, ਕੀਤਾ ਜਾਏਗਾ।
ਸੀਸੀਟੀਵੀ ਹਾਸਲ ਹੋਈ ਹੈ ਤੁਹਾਨੂੰ?
ਹਾਂਜੀ ਹਾਂ ਸਰ, ਅਸੀਂ ਦੇਖੋ ਆਪਣਾ ਪੁਲਿਸ ਵੱਲੋਂ ਜੋ ਕਾਰਵਾਈ ਕੀਤੀ ਜਾਂਦੀ ਹੈ ਤਫਤੀਸ਼ 'ਚ, ਇਮੀਡੀਏਟਲੀ ਜੋ ਹਿਊਮਨ ਇੰਟੈਲੀਜੈਂਸ, ਜੋ ਟੈਕਨੀਕਲ ਸਰਵੇਲੈਂਸ ਜੋ ਅਸੀਂ ਕਰਨਾ ਹੈ, ਉਹ ਤੇ ਇਮੀਡੀਏਟਲੀ ਅਸੀਂ ਐਕਸ਼ਨ ਕਰ ਰਹੇ ਹਾਂ।
ਸੀਸੀਟੀਵੀ ਹਾਸਲ ਹੋਈ ਹੈ ਜੀ? ਫਾਇਰਿੰਗ ਫਾਇਰ ਕਿੰਨੇ ਕੀਤੇ ਗਏ ਜੀ?
ਦੇਖੋ, ਜੋ ਹੁਣ ਤੱਕ ਹੈ ਇੱਕ ਫਾਇਰ ਉੱਥੇ ਜੋ ਸਾਨੂੰ ਪਤਾ ਲੱਗਿਆ, ਉਹਨੂੰ ਦੇਖ ਰਹੇ ਹਾਂ ਅਸੀਂ, ਵੀ ਆਰ ਵਰਕਿੰਗ ਔਨ।
ਅੱਛਾ ਸਰ, ਇੱਕ ਹੋਰ ਚੀਜ਼ ਸਾਹਮਣੇ ਆ ਰਹੀ ਹੈ ਕਿ ਉਹ ਬਰਾਤੀ ਬਣ ਕੇ ਆਏ ਸੀ ਜੀ ਇਹ ਵਿਆਹ ਦੇ ਵਿੱਚ।
ਦੇਖੋ, ਇਹ ਸਾਰਾ ਮੇਰੀ ਤਫਤੀਸ਼ ਦਾ ਪਾਰਟ ਹੈਗਾ।
ਹੂੰ।
ਅਜੇ ਮੈਂ ਜੋ ਇਮੀਡੀਏਟਲੀ ਤੁਹਾਨੂੰ ਦੱਸ ਸਕਦਾ ਸੀਗਾ, ਜਿਹਦੇ ਨਾਲ ਮੇਰੇ ਸਾਡੀ ਤਫਤੀਸ਼ 'ਚ ਕੋਈ ਹਰਜ ਨਾ ਹੋਏ, ਉਹ ਤੁਹਾਨੂੰ ਦੱਸ ਦਿੱਤਾ ਗਿਆ ਹੈ। ਬਾਕੀ ਇਮੀਡੀਏਟਲੀ ਅਸੀਂ ਸਾਰੇ ਆਫੀਸਰਸ ਇੱਥੇ ਮੌਕੇ ਤੇ ਸੀਨੀਅਰ ਸਾਰੇ, ਮੈਂ ਵੀ ਹੈਗਾ, ਬਾਕੀ ਸਾਡੇ ਦੋ ਏਡੀਸੀਪੀ ਸਾਹਿਬਾਨ, ਏਸੀਪੀ ਸਾਹਿਬਾਨ, ਸਾਰੇ ਸਾਡੇ ਟੀਮ ਹੈਗੇ। ਅ, ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਆਪ ਇਸ ਚੀਜ਼ ਨੂੰ ਸਾਰਾ ਪਰਸਨਲੀ ਦੇਖ ਰਹੇ, ਸਾਰਾ ਦ- ਆ ਕੇ ਉਹ ਸਾਰਾ ਕਰ ਰਹੇ ਨੇ। ਸੋ ਜੋ ਜੋ ਅੱਗੇ ਜਿਵੇਂ ਤਫਤੀਸ਼ 'ਚ ਸਾਹਮਣੇ ਆਏਗਾ, ਵੀ ਡੈਫੀਨਿਟਲੀ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਰ, ਐਸਾ ਕੋਈ ਕਲੂ ਜਾਂ ਹਿੰਟ ਮਿਲਿਆ ਜਿਹਨਾਂ ਤੋਂ ਜਲਦੀ ਫੜੇ ਜਾਣ ਦੀ ਸੰਭਾਵਨਾ ਹੋਵੇ?
ਦੇਖੋ, ਅਸੀਂ ਇਮੀਡੀਏਟਲੀ ਇਹਦੇ ਵਿੱਚ ਤੇ ਪੰਜਾਬ ਸਰਕਾਰ ਦਾ ਵੀ, ਸਾਡੇ ਮਾਨਯੋਗ ਡੀਜੀਪੀ ਸਾਹਿਬ ਦਾ ਵੀ, ਇਹ ਸਾਡਾ ਜਿਹੜੇ ਕਿਸੇ ਵੀ ਤਰੀਕੇ ਦੇ ਜਿਹੜੇ ਇਹੋ ਜਿਹੇ ਅ, ਮਾੜੇ ਅਨਸਰ ਨੇ, ਉਹਨਾਂ ਦੇ ਖਿਲਾਫ ਨੋ ਟੋਲਰੈਂਸ ਦੀ ਪਾਲਿਸੀ ਹੈਗੀ ਹੈ। ਤਾਂ ਅੱਗੇ ਵੀ ਪਹਿਲਾਂ ਵੀ ਇਮੀਡੀਏਟਲੀ ਜਿਹੜੇ ਵੀ ਕੋਈ ਕੋਈ ਜੋ ਵੀ ਨੈਗੇਟਿਵ ਕੰਮ ਹੋਇਆ, ਇਮੀਡੀਏਟਲੀ ਅੰਮ੍ਰਿਤਸਰ ਪੁਲਿਸ ਨੇ ਉਹਨੂੰ ਟਰੇਸ ਕੀਤਾ। ਇਹ ਵੀ ਤੁਹਾਨੂੰ ਜਲਦੀ ਹੀ ਟਰੇਸ ਕਰਕੇ ਅਸੀਂ ਦੱਸਾਂਗੇ, ਜਲਦੀ ਤੁਹਾਨੂੰ ਸਾਰਾ ਚੀਜ਼ ਦੱਸ ਦਿਆਂ। Thank you.
Sir, ਇੱਕ ਮਿੰਟ, ਇੱਕ ਮਿੰਟ ਸਰ।